ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਇੱਕ ਛੋਟੀ ਜੀ ਉਦਾਹਰਨ ਦੇ ਕੇ ਕਿ ਰੱਬ ਨਾਲੋਂ ਟੁੱਟਣ ਨਾਲ ਕੀ ਆਪਣੀ ਜ਼ਿੰਦਗੀ ਦੇ ਵਿੱਚ ਨੁਕਸਾਨ ਹੁੰਦੇ ਆ। ਤਾਂ ਆਓ ਤੁਹਾਨੂੰ ਸਮਝਾ ਦਿੰਦੇ ਹਾਂ ਆਪਾਂ ਇੱਕ ਉਦਾਹਰਨ ਆਈ, ਇੱਕ ਦਰਖਤ ਦੀ ਉਦਾਹਰਨ, ਇੱਕ ਪੱਤੇ ਦੀ ਉਦਾਹਰਨ ਆਈ ਤੁਹਾਨੂੰ। ਰੱਬ ਨਾਲੋਂ ਜਿਵੇਂ ਬੰਦਾ ਇਨਸਾਨ ਕੋਈ ਟੁੱਟਦਾ, ਆਪਣੇ ਮੂਲ ਮੰਤਰ ਨਾਲੋਂ ਟੁੱਟਦਾ, ਤੇ ਉਹ ਕਿਵੇਂ ਨੁਕਸਾਨ ਭੋਗਦਾ ਤੇ ਕਿਵੇਂ ਦੁੱਖ ਭੋਗਦਾ ਹੈ। ਆ ਦੇਖੋ ਪਿਆਰੀ ਸਾਧ ਸੰਗਤ ਜੀ, ਆ ਦਰਖਤ ਦੇਖੋ, ਆ ਦਰਖਤ ਦੇ ਪੱਤੇ ਦੇਖੋ, ਜਿਵੇਂ ਇਹ ਦਰਖਤ ਦੇ ਪੱਤੇ ਆਪਣੇ ਮੂਲ ਨਾਲ ਜੁੜੇ ਹੋਏ ਨੇ, ਇਸ ਦਰਖਤ ਨਾਲ ਜੁੜੇ ਹੋਏ ਨੇ, ਉਸ ਟਾਈਮ ਇਹ ਹਰੇ ਭਰੇ ਆ ਦਰਖਤ। ਜਦੋਂ ਆਪਣੇ ਮੂਲ ਨਾਲੋਂ ਟੁੱਟ ਜਾਂਦੇ ਪੱਤੇ, ਤਾਂ ਦੇਖੋ ਉਸ ਪੱਤਾ ਵੀ ਤੁਹਾਨੂੰ ਮੈਂ ਦਿਖਾ ਰਿਹਾ, ਇਹ ਆਪਣੇ ਇੱਕ ਮੂਲ ਮੰਤਰ ਨਾਲੋਂ ਟੁੱਟ ਚੁੱਕਿਆ, ਇੱਕ ਦਰਖਤ ਨਾਲੋਂ ਟੁੱਟ ਚੁੱਕਿਆ ਤੇ ਦਰਖਤ ਨਾਲੋਂ ਟੁੱਟ ਕੇ ਉਹ ਸੜ ਕੇ ਸੁਆਹ ਹੋ ਗਿਆ। ਜਿਵੇਂ ਕਿ ਕਹਿਣ ਦਾ ਮਤਲਬ ਇੱਕ ਅੱਗ ਦੇ ਰੂਪ ਦੇ ਵਿੱਚ ਉਹਨੂੰ ਇੱਕ ਸਾੜਿਆ ਜਾ ਸਕਦਾ ਹੈ। ਤਾਂ ਆਓ ਆਪਾਂ ਸਤਿਗੁਰੂ ਨਾਲੋਂ ਜੁੜ ਗਏ, ਆਪਾਂ ਜੇ ਆਪਾਂ ਸਤਿਗੁਰੂ ਨਾਲ ਜੁੜਾਂਗੇ ਤਾਂ ਇੱਦਾਂ ਹੀ ਜ਼ਿੰਦਗੀ ਆਪਣੀ ਹਰੀ ਭਰੀ ਰਹੂਗੀ, ਤੇ ਜੇ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਨਾਲੋਂ ਦੂਰ ਹੋਵਾਂਗੇ ਤਾਂ ਇੱਦਾਂ ਹੀ ਆਪਣੀ ਇੱਕ ਇੱਕ ਦੁੱਖਾਂ ਦੀ ਜ਼ਿੰਦਗੀ ਦੇਹੀ ਬਣ ਜਾਣੀ ਆ ਜੀ। ਤਾਂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਸੱਚੇ ਪਾਤਸ਼ਾਹ ਸਤਿਗੁਰੂ ਨਾਲ ਜੁੜ ਗਏ ਤੇ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਗਏ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੀਏ। ਇੰਨੀ ਗੱਲ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।